ਜਦੀ ਅਟੈਕ ਹੋ ਗਿਆ ਉਹਨੂੰ।
ਬੇਟੀ ਨੂੰ ਵੀ ਅਟੈਕ ਹੋ ਗਿਆ?
ਬੇਟੀ ਨੂੰ ਜਦੀ ਅਟੈਕ ਹੋ ਗਿਆ। ਨਹੀਂ ਮੰਮਾ, ਆਪਾਂ ਕੀ ਕਰਾਂਗੇ? ਆਪਾਂ ਤਾਂ ਭਾਈ ਨਾਲ ਕੋਈ ਗੱਲ ਵੀ ਨਹੀਂ ਕੀਤੀ, ਦਸ ਦਿਨ ਹੋ ਗਏ ਘਰੋਂ ਗਏ ਨੂੰ। ਮੇਰੀ ਬੇਟੀ ਦਾ ਦੁੱਖ ਨਹੀਂ ਸਹਾਰੇਗਾ। ਮੈਨੂੰ ਤਾਂ ਕਹਿੰਦੇ ਸੁੱਤੀ ਪਈ ਆ ਜੀ। ਉਹਨੂੰ ਜਾਨੋ ਅਸੀਂ ਡਾਕਟਰ ਦੇ ਕੋਲ ਲੈ ਕੇ ਗਏ, ਜਾਨੋ ਜੀ ਉਹਨੂੰ ਅਟੈਕ ਹੋ ਗਿਆ।
ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਮੁਸਤਫਾਬਾਦ ਦੇ ਵਿੱਚ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ, ਪਰ ਰਾਤ ਦੇ ਸਮੇਂ ਜਦੋਂ ਰੋਟੀਆਂ ਪਕਾਈਆਂ ਜਾ ਰਹੀਆਂ ਸੀ, ਦੋਸਤ, ਰਿਸ਼ਤੇਦਾਰ, ਪਿੰਡ ਵਾਲੀਆਂ ਔਰਤਾਂ ਇਕੱਠੀਆਂ ਹੋ ਕੇ ਗੱਲਾਂ ਮਾਰਦੀਆਂ ਹੋਈਆਂ ਰੋਟੀਆਂ ਪਕਾ ਰਹੀਆਂ ਸੀ ਅਤੇ ਵਿਆਹ ਦੀਆਂ ਤਿਆਰੀਆਂ ਦੇ ਨਾਲ-ਨਾਲ ਬੇਹੱਦ ਹੀ ਖੁਸ਼ ਨਜ਼ਰ ਆ ਰਹੀਆਂ ਸੀ। ਪਰ ਅਚਾਨਕ ਹੀ ਸਿਲੰਡਰ ਦੇ ਵਿੱਚੋਂ ਗੈਸ ਲੀਕ ਹੋਣ ਦਾ ਇਹ ਮਾਮਲਾ, ਜਿਸ ਤੋਂ ਬਾਅਦ ਬਲਾਸਟ ਹੁੰਦਾ ਹੈ। ਪਤਾ ਲੱਗਿਆ ਕਿ ਇਸ ਦੇ ਵਿੱਚ ਹੁਣ ਤੱਕ ਤਿੰਨ ਔਰਤਾਂ ਦੀ ਜਾਨ ਉਸੇ ਸਮੇਂ ਹੀ ਚਲੀ ਗਈ ਸੀ। ਇੱਕ ਔਰਤ ਨੇ ਮੌਕੇ ਤੇ ਦਮ ਤੋੜਿਆ, ਦੋ ਨੇ ਹਸਪਤਾਲ ਦੇ ਵਿੱਚ ਜਾ ਕੇ। ਪਰ ਹੁਣ ਇੱਕ ਹੋਰ ਮਾੜੀ ਖਬਰ ਇਸੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇਸ ਦੇ ਵਿੱਚ ਇੱਕ ਹੋਰ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਸੀ, ਜਿਸ ਨੇ ਦਮ ਤੋੜ ਦਿੱਤਾ ਹੈ। ਦਸ ਦਿਨ ਉਹ ਜੱਦੋ-ਜਹਿਦ ਕਰਦਾ ਰਿਹਾ ਆਪਣੀ ਜ਼ਿੰਦਗੀ ਦੇ ਲਈ, ਪਰ ਅੰਤ ਨੂੰ ਉਹ ਜ਼ਿੰਦਗੀ ਦੀ ਇਹ ਜੰਗ ਹਾਰ ਗਿਆ। ਪਰ ਇਸ ਤੋਂ ਵੀ ਮਾੜੀ ਗੱਲ ਇਹ ਹੋਈ ਹੈ ਕਿ ਜਦੋਂ ਆਪਣੇ ਭਰਾ ਦੇ ਨਾਲ ਇਹੋ ਹਾਦਸਾ ਹੋਣ ਦੀ ਖਬਰ ਉਸ ਦੀ ਭੈਣ ਦੇ ਕੰਨੀ ਪੈਂਦੀ ਹੈ, ਜਿਸ ਦੀ ਉਮਰ ਮਹਿਜ਼ ਚੌਵੀ ਸਾਲ ਦੀ ਸੀ, ਕੁਆਰੀ ਕੁੜੀ ਸੀ ਉਹ, ਉਸ ਨੇ ਵੀ ਦਮ ਤੋੜ ਦਿੱਤਾ। ਇੱਕੋ ਘਰ ਦੇ ਵਿੱਚੋਂ ਹੁਣ ਭੈਣ ਭਰਾਵਾਂ ਦੀ ਅਰਥੀ ਉੱਠਣੀ ਹੈ। ਦੋਵੇਂ ਜਾਣੇ ਘਰ ਦੇ ਵਿੱਚ ਕਿਸ ਹਾਲਾਤਾਂ ਦੇ ਵਿੱਚ ਉਹ ਰਹਿੰਦੇ ਸਨ, ਮਾਂ ਦੇ ਵੱਲੋਂ ਰੋ ਰੋ ਕੇ ਦੱਸਿਆ ਜਾ ਰਿਹਾ ਹੈ। ਪਰ ਇੱਕ ਬੇਹੱਦ ਹੀ ਮੰਦਭਾਗੀ ਖਬਰ, ਜਿੱਥੇ ਤਿੰਨ ਔਰਤਾਂ ਤੋਂ ਬਾਅਦ ਹੁਣ ਦੋ ਜਾਣੇ ਹੋਰ ਇਸ ਵਿਆਹ ਤੋਂ ਬਾਅਦ ਆਪਣੀ ਜਾਨ ਗਵਾ ਚੁੱਕੇ ਨੇ। ਦੱਸ ਦਈਏ ਕਿ ਰੋਂਦੇ ਕੁਰਲਾਉਂਦੇ ਪਿਓ ਦੇ ਵੱਲੋਂ ਕਿਸੇ ਤਰ੍ਹਾਂ ਆਪਣੀ ਧੀ ਦੀ ਡੋਲੀ ਤਾਂ ਤੋਰ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਵੀ ਇਹ ਸਿਲਸਿਲਾ ਰੁਕ ਨਹੀਂ ਰਿਹਾ। ਹੁਣ ਹੋਰ ਦੋ ਜਾਣਿਆਂ ਦੇ ਇਸ ਤਰ੍ਹਾਂ ਜਾਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਆਪਸ ਦੇ ਵਿੱਚ ਦੋਵੇਂ ਭੈਣ ਭਰਾ ਸੀ ਅਤੇ ਇਸ ਮਗਰੋਂ ਉਹਨਾਂ ਦੀ ਮਾਂ ਮਾਲੀ ਸਹਾਇਤਾ ਦੀ ਵੀ ਮੰਗ ਕਰ ਰਹੀ ਹੈ। ਆਖਿਰਕਾਰ ਕੀ ਸੀ ਇਹ ਪੂਰਾ ਮਾਮਲਾ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਮਾਂ ਦੇ ਨਾਲ ਕੀਤੀ ਹੋਈ ਗੱਲਬਾਤ ਸੁਣ ਲੈਂਦੇ ਹਾਂ।
ਕਰਮਜੀਤ ਕੌਰ ਆ ਜੀ।
ਕਰਮਜੀਤ ਕੌਰ।
ਹਾਂਜੀ।
ਅਹ ਕੀ ਜਿਹੜੀ ਘਟਨਾ ਵਾਪਰੀ ਸੀ, ਕਿਵੇਂ ਹੋਇਆ, ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਬੇਟਾ ਸੀ ਜੀ ਨਵਜੋਤ ਸਿੰਘ।
ਹਾਂਜੀ।
ਮੁਸਤਫਾਬਾਦ ਵਿਆਹ ਗਿਆ ਸੀ।
ਹਾਂਜੀ।
ਉੱਥੇ ਜੀ ਕੋਈ ਸਿਲੰਡਰ ਲੀਕ ਹੋ ਗਿਆ।
ਅੱਛਾ ਜੀ, ਅੱਛਾ ਜੀ।
ਉੱਥੇ ਮੇਰੇ ਬੇਟੇ ਦਾ ਸਾਰਾ ਸਰੀਰ ਰੁੱਛਿਆ ਗਿਆ ਜੀ। ਕਹਿੰਦੇ ਤੁਸੀਂ ਠੀਕ ਹੋ ਜਾਣ ਦਿਓ, ਜ- ਫੇਰ ਲੈ ਕੇ ਚੱਲਾਂਗੇ ਤੁਹਾਨੂੰ।
ਅੱਛਾ ਜੀ।
ਉਸ ਤੋਂ ਬਾਅਦ ਜੀ ਜਦੋਂ ਸਾਨੂੰ ਖਬਰ ਮਿਲੀ ਪਰਸੋਂ,
ਹਾਂਜੀ।
ਮੇਰਾ ਪਰਿਵਾਰ ਰੋਂਦਾ ਅੰਦਰ ਆਇਆ, ਮੇਰੀ ਬੇਟੀ ਤੋਂ ਦੁੱਖ ਨਹੀਂ ਝੱਲਿਆ ਗਿਆ।
ਅੱਛਾ।
ਮੇਰੀ ਬੇਟੀ ਵੀ ਜਦੀ ਅਟੈਕ ਹੋ ਗਿਆ ਉਹਨੂੰ।
ਬੇਟੀ ਨੂੰ ਵੀ ਅਟੈਕ ਹੋ ਗਿਆ?
ਬੇਟੀ ਨੂੰ ਜਦੀ ਅਟੈਕ ਹੋ ਗਿਆ। ਨਹੀਂ ਮੰਮਾ, ਆਪਾਂ ਕੀ ਕਰਾਂਗੇ? ਆਪਾਂ ਤਾਂ ਭਾਈ ਨਾਲ ਕੋਈ ਗੱਲ ਵੀ ਨਹੀਂ ਕੀਤੀ, ਦਸ ਦਿਨ ਹੋ ਗਏ ਘਰੋਂ ਗਏ ਨੂੰ।
ਅੱਛਾ, ਬੇਟੀ ਦਾ ਕੀ ਨਾਮ ਸੀ?
ਪਰਮਿੰਦਰ ਕੌਰ ਦਾ ਜੀ।
ਉਮਰ ਕਿੰਨੀ ਸੀ ਜੀ?
ਚੌਵੀ ਸਾਲ ਦੀ ਸੀ ਜੀ।
ਸਕੇ ਭੈਣ ਭਾਈ ਸੀ ਦੋਵੇਂ?
ਪੜ੍ਹਦੀ ਸੀ ਜੀ, ਬੀਕਾਮ ਕਰਦੀ ਸੀ।
ਕੱਲ ਸੋਮਵਾਰ ਨੂੰ ਉਹਦਾ ਪੇਪਰ ਦਾ ਜੀ, ਪਰਸੋਂ ਨੂੰ।
ਅੱਛਾ।
ਮੇਰੀ ਬੇਟੀ ਦਾ ਦੁੱਖ ਨਹੀਂ ਸਹਾਰੇਗਾ, ਮੈਨੂੰ ਤਾਂ ਕਹਿੰਦੇ ਸੁੱਤੀ ਪਈ ਆ ਜੀ। ਉਹਨੂੰ ਜਾਨੋ ਅਸੀਂ ਡਾਕਟਰ ਦੇ ਕੋਲ ਲੈ ਕੇ ਗਏ, ਜਾਨੋ ਜੀ ਉਹਨੂੰ ਅਟੈਕ ਹੋ ਗਿਆ ਜੀ।
ਠੀਕ।
ਸਾਰਿਆਂ ਦੇ ਸਹਾਇਤਾ ਦੇਣ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਉੱਜੜੇ ਨੇ। ਬਹੁਤ ਘਰ ਉੱਜੜ ਗਏ ਜੀ, ਇੱਕ ਮੇਰਾ ਇੱਕ ਕੱਲੀ ਦਾ ਨਹੀਂ ਉੱਜੜਿਆ। ਮੈਂ ਦੋ ਬੱਚੇ ਖੋਤੇ ਜੀ ਆਪਣੇ। ਸਾਰਿਆਂ ਨੂੰ ਗੌਰਮੈਂਟ ਨੂੰ ਸਹਾਇਤਾ ਦੇਣੀ ਚਾਹੀਦੀ।
ਠੀਕ ਹੈ, ਧੰਨਵਾਦ।
ਬਸ।
ਕੋਈ ਨਾ ਬਾਈ ਜੀ, ਹੌਸਲਾ ਰੱਖੋ।
ਲੜਕੀ ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾਰ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਿਆ। ਗਿਆਰਾਂ ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਤੇ ਕਿੱਥੋਂ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ।
ਬਾਕੀ ਮੇਰੇ ਪਿੰਡ ਦਾ ਮੈਨੂੰ ਬਹੁਤ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ।
ਰੋਟੀ ਦਾ ਵਿਆਹ ਦਾ ਪ੍ਰੋਗਰਾਮ, ਮਤਲਬ ਰੋਟੀ ਬਣ ਰਹੀ ਸੀ, ਬੰਦੇ ਤਕਰੀਬਨ ਘੱਟ ਹੀ ਸੀ। ਬਾਕੀ ਸਿਲੰਡਰ ਨੂੰ ਮਾੜਾ ਮੋਟਾ ਹੇਠ ਉੱਪਰ ਕਰਨ ਲੱਗੇ, ਉਹ ਐਕਸੀਡੈਂਟ ਹੋਇਆ ਇਹ। ਇਹ ਕਾਫੀ ਜ਼ਬਰ- ਜ਼ਬਰਦਸਤ ਮਤਲਬ ਇਹ ਹੈ। ਇਹ ਫੈਕਟਰੀਆਂ 'ਚ ਮੰਨਦਾ, ਕਈ ਵਾਰੀ ਫੈਕਟਰੀਆਂ 'ਚ ਹੋ ਜਾਂਦਾ, ਉਹ ਹੋਰ ਗੱਲ ਹੈ। ਇਹ ਵਿਆਹ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ, ਇਹ ਬਹੁਤ ਉਹ ਹੋਇਆ।
ਅੱਛਾ, ਇਹਦੇ ਵਿੱਚ ਕਿੰਨੇ ਕੁ ਲੇਡੀਜ਼ ਜ਼ਖਮੀ ਹੋਏ ਨੇ ਤੇ ਕਿੰਨੇ ਦੀ ਡੈਥ ਹੋਈ?
ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆਹ ਸਾਹਮਣੇ ਘਰ ਹੈ ਜੀ, ਉਹਦੀ ਡੈਥ ਹੋ ਗਈ।
ਮੌਕੇ?
ਹਾਂਜੀ। ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਆ, ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ, ਜਿਹੜੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਹੋ ਗਏ, ਸੜ ਗਏ। ਤੇ ਬਾਕੀ ਹੁਣ ਪੀਜੀਆਈ ਦੇ ਵਿੱਚ ਦਾਖਲ ਹੈ ਜੀ। ਹਮ, ਉਹ ਰਿਪੋ- ਮਾੜੀ ਮੋਟੀ ਰਿਮੋਟ ਰਿਪੋਰਟ ਉਧਰੋਂ ਆਈ ਜਾਂਦੀ ਹੈ। ਹੂੰ।
ਤੇ ਹੋਇਆ ਕਿੱਦਾਂ ਜੀ ਇੰਸੀਡੈਂਟ ਜਿਹੜਾ ਹੋਇਆ?
ਹੋਇਆ ਤਾਂ ਜੀ ਇਹ ਉਹੀ ਹੈ, ਸਿਲੰਡਰ ਦਾ ਉੱਪਰ ਨੀਚੇ ਕਰਨਾ, ਬਸ ਉਹੀ ਹੋਇਆ ਇਹ। ਹਾਂਜੀ।
ਤੇ ਬਚਾਅ ਕਿਵੇਂ ਹੋਇਆ ਜੀ ਫਿਰ ਇਹਦਾ?
ਬਚਾਅ ਤਾਂ ਜੀ ਫਿਰ ਬਚਾਅ ਇਧਰੋਂ ਉਧਰੋਂ ਹੁਣ ਇਕੱਠੇ ਕੁੱਠੇ ਹੋਏ। ਕਿਸੇ ਨੇ ਇੱਕ ਲੇਡੀ ਨੂੰ ਤਾਂ ਪਰੇ ਟੋਬੇ ਤੇ ਨਹੀਂ ਸਿੱਟਿਆ ਚੱਕ ਕੇ ਵਿੱਚੋਂ ਉਹਦੇ, ਬੰਦੇ ਨੇ ਹਿੰਮਤ ਕੀਤੀ। ਨਹੀਂ, ਬਚਾਅ ਇਕੱਠ- ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ, ਬਚਾਅ ਹੋ ਗਿਆ।
ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨੂੰ ਸ਼ਿਕਾਇਤ ਕੀਤੀ ਇਸ
ਪੁਲਿਸ ਪੁਲਿਸ ਦੇ ਬੰਦੇ ਆਏ ਆ ਜੀ, ਫਾਇਰ ਬ੍ਰਿਗੇਡ ਆਇਆ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਤਾਂ ਜੀ ਕਾਫੀ ਆ। ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੁਅਲਟੀਆਂ, ਮਤਲਬ ਕਿਸੇ ਦੀ ਹੁਣ ਇੱਕ ਦੋ ਦੀਆਂ ਰਿਪੋਰਟਾਂ ਹੁਣ ਆ ਜਾਣਗੀਆਂ।
ਤੇ ਕਿਹਦੀ ਕਿਹਦੀ ਅਣਗਹਿਲੀ ਮੰਨਦੇ ਆ ਜੀ?
ਅਣਗਹਿਲੀ ਹੁਣ ਕਿਹਦੀ ਕਹੀਏ ਜੀ? ਅਣਗਹਿਲੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ ਨੀਚੇ ਕਰਨ ਵਾਲੀ ਅਣਗਹਿਲੀ ਹੈ, ਹੋਰ ਤਾਂ ਕੁਛ ਨਹੀਂ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ। ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ ਵਿਅਕਤੀਆਂ ਦੀ ਜਾਨ ਗਈ ਹੈ। ਔਰ ਜਿੱਥੇ ਅਵਤਾਰ ਸਿੰਘ ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ, ਉਹਨਾਂ ਨੂੰ ਅਫਸੋਸ ਆ, ਸਾਰੇ ਪਿੰਡ ਦੇ ਵਿੱਚ ਅੱਜ ਸੋਗ ਦੀ ਲਹਿਰ ਜਿਹੜੀ ਉੱਠੀ ਹੋਈ ਹੈ, ਕਿਉਂਕਿ ਤਿੰਨ ਜਿਹੜੇ ਇਸ ਪਿੰਡ ਦੇ ਸੀਗੇ, ਇਹ ਇਹਨਾਂ ਦਾ ਜਿਹੜਾ ਅ, ਦੋ ਜਿਹੜੇ ਸੰਸਕਾਰ ਹੋ ਗਏ ਨੇ, ਇੱਕ ਸੰਸਕਾਰ ਆ ਜਿਹੜਾ ਕੱਲ੍ਹ ਨੂੰ ਹੋਊਗਾ। ਔਰ ਸਾਨੂੰ ਬੜੀ ਇਲਾਕੇ ਦੇ ਵਿੱਚ ਰੋਜ਼ ਵਿਚਰਦੇ ਆ, ਬੜੀ ਹੀ ਦੁੱਖ ਭਰੀ ਖਬਰ ਹੈ ਇਹ। ਸਾਨੂੰ ਬਹੁਤ ਅਫਸੋਸ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ ਗਿਆਰਾਂ ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ। ਮੈਂ ਅਵਤਾਰ ਸਿੰਘ ਜਿਨ੍ਹਾਂ ਦੀ ਬੇਟੀ ਸੀ, ਉਹਨਾਂ ਨੂੰ ਵੀ ਇਹ ਹੌਸਲਾ ਦਿੰਦਾ ਕਿ ਤੁਸੀਂ ਹੁਣ ਬਿਲਕੁਲ ਮਨ ਤੇ ਨਹੀਂ ਲਿਆਉਣੀ ਗੱਲ, ਕਿਉਂਕਿ ਇਹ ਹਾਦਸਾ ਕੁਦਰਤੀ ਵਰਤ ਗਿਆ। ਔਰ ਇਹ ਹਾਦਸਾ ਵਰਤ ਵਾਪਰਨ ਨਾਲ ਜਿੱਥੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਨੂੰ ਗਮਗੀਨ ਮਾਹੌਲ ਬਣ ਗਿਆ, ਉਹਦੇ ਵਿੱਚ ਦੁੱਖ ਤਾਂ ਹੁੰਦਾ ਹੀ ਹੈ। ਪਰ ਅੱਜ ਬੜੇ ਅਫਸੋਸ ਦੇ ਨਾਲ ਅਸੀਂ ਵੀ ਇਸ ਅਫਸੋਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ।
ਰਾਮ ਸਿੰਘ ਜੀ, ਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪ- ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ। ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ। ਇਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਜਗਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬੜੀ ਬੜਾ ਦੁੱਖ ਆ ਜੀ ਬਾਬਾ, ਦੂਰ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ। ਬੜੇ ਮੈਨੂੰ ਦੁੱਖ ਦੀ ਗੱਲ ਹੈ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਨਾ ਨਾਲ ਵਿਆਹ ਸੀ ਜੀ, ਸਾਡਾ ਚਾਚਾ ਜੀ ਨੇ ਇਹ ਦੁਕਾਨ ਵਾਲੇ ਅਵਤਾਰ ਸਿੰਘ ਜੀ, ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਅ, ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀਗੀਆਂ। ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਅੱਗ ਉੱਗ ਪੈ ਗਈ ਮਾੜੀ ਮੋਟੀ ਜੀ, ਉਹ ਤੇ ਉਹ ਵੱਧ ਗਈ ਤੇ ਉਹ ਬੈਠੀਆਂ ਸੀ, ਉਹਨਾਂ ਤੋਂ ਉੱਠਿਆ ਨਹੀਂ ਗਿਆ ਤੇ ਪੈ ਗਈ। ਤੇ ਉਧਰ ਪਰਲੀ ਸਾਈਡ ਸਾਡੇ ਟੋਭਾ ਹੈ, ਤਿੰਨ ਚਾਰ ਜਣੇ ਤਾਂ ਉਧਰੋਂ ਆਏ ਜੀ, ਉਧਰੋਂ ਵੀ ਭੱਜ ਕੇ ਆਏ ਤੇ ਸੱਤ ਜਣੇ ਟੋਟਲ ਜਲੇ ਨੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ। ਸਵੇਰੇ ਪਤਾ ਲੱਗਿਆ ਜੀ ਸਾਨੂੰ।
ਬਾਕੀਆਂ ਦੀ ਕਿਵੇਂ, ਕਿੰਨੇ ਕੁ ਸੀਰੀਅਸ ਹੈ?
ਸੱਠ ਕੁ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ। ਹਾਂਜੀ, ਉਹਨਾਂ ਦਾ ਪੀਜੀਆਈ ਚੱਲ ਰਿਹਾ।
ਤੇ ਕਿੱਥੇ ਇਲਾਜ ਚੱਲ ਰਿਹਾ ਤੁਹਾਡਾ? ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ ਆਏ?
ਫਾਇਰ ਬ੍ਰਿਗੇਡ ਆਇਆ ਸੀਗਾ ਜੀ। ਹਾਂਜੀ, ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਅ, ਗੱਡੀਆਂ ਦੇ ਵਿੱਚ ਲੱਗ ਗਏ ਸੀਗੇ ਚੱਕ ਚੱਕ ਕੇ ਲੈ ਜਾਣੇ।
ਤੇ ਕਿੱਡਾ ਕੁ ਬੜਾ ਧਮਾਕਾ ਜਾਂ ਹਾਦਸਾ ਸੀਗਾ?
ਇਹ ਤਾਂ ਇੱਕ ਵਾਰ ਸਾਰੇ ਉੱਤੇ ਐਂ ਲਾਟ ਮੱਚਦੀ ਸੀਗੀ, ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ ਲਾਲ।
ਮੰਗ ਕਰ ਰਹੇ
ਅਸੀਂ ਕਹਿੰਦੇ ਅਸੀਂ ਗੱਲ ਕਰ ਰਹੇ ਸੀ ਜੀ ਆਪਣੇ ਆਪਣੇ ਮੁਸਤਫਾਬਾਦ ਜਿਹੜਾ ਕਾਂਡ ਹੋਇਆ, ਆਪਣੇ ਅਗਨੀ ਕਾਂਡ ਹੋਇਆ, ਸਿਲੰਡਰ ਫਟਿਆ, ਉਹਦੇ ਵਿੱਚ ਚਾਰ ਪੰਜ ਮੌਤਾਂ ਹੋਈਆਂ।
ਜੀ, ਹਾਂਜੀ, ਹਾਂਜੀ।
ਉਹਨਾਂ ਵਿੱਚ ਇੱਕ ਬੇਟਾ ਸਾਡੇ ਵੀਰ ਦਾ ਹੈ, ਮੇਰੇ ਸਾਲੇ ਦਾ ਮੁੰਡਾ ਤਾ ਜੀ, ਇੱਕ ਇਹਨਾਂ ਦੀ ਬੇਟੀ ਵੀ ਸੀ ਜੀ।
ਹਾਂਜੀ। ਹਾਂਜੀ।
ਅਤੇ ਅਸੀਂ ਤਾਂ ਸਰਕਾਰ ਅੱਗੋਂ ਇਹੀ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਦੇ ਭੋਗ ਸਮਾਗਮ 'ਚ ਐਮ ਪੀ ਸਾਹਿਬ ਅੱਗੇ ਅਤੇ ਮੌਜੂਦਾ ਐਮ ਐਲ ਏ ਸਾਹਿਬ ਤੋਂ ਇਹਨਾਂ ਦੀ ਮਾਲੀ ਮਦਦ ਜਿੰਨੀ ਹੋ ਸਕੇ ਵੱਧ ਤੋਂ ਵੱਧ ਕੀਤੀ ਜਾਵੇ।
ਹਾਂਜੀ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦੇ।
ਮੈਂ ਹਰਨੇਕ ਸਿੰਘ, ਮੈਂਬਰ ਪੰਚਾਇਤ ਤੇ ਬਰਵਾਲੀ ਕਲਾਂ।
ਬਰੋਬਰ
ਇਹ ਜੋ ਮੁਸਤਫਾਬਾਦ 'ਚ ਪਿੰਡ 'ਚ ਘਟਨਾ ਹੋਈ ਹੈ ਗੈਸ ਸਿਲੰਡਰ ਫਟਣ ਕਾਰਨ, ਇੱਥੇ ਕਈ ਮੌਤਾਂ ਹੋ ਚੁੱਕੀਆਂ ਨੇ।
ਜੀ, ਹੂੰ ਹਾਂਜੀ, ਹਾਂਜੀ,
ਠੀਕ ਹੈ ਜੀ। ਜਿਹੜੇ ਪਰਿਵਾਰ 'ਚ ਅਸੀਂ ਖੜ੍ਹੇ ਹਾਂ ਅੱਜ, ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ।
ਹਾਂਜੀ,
ਇਹ ਪਰਿਵਾਰ ਬਹੁਤ ਗਰੀਬ ਹੈ।
ਹਾਂਜੀ।
ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਇਹਨਾਂ ਦੀ ਬਾਂਹ ਫੜੀ ਜਾਵੇ। ਭੋਗ ਸਮਾਗਮ ਦੌਰਾਨ ਕੋਈ ਵੀ ਐਮ ਐਲ ਏ ਆਵੇ ਅਤੇ ਪਰਿਵਾਰ ਦੀ ਮਦਦ ਕਰੇ ਅਤੇ ਤਾਂ ਜੋ ਇਹਨਾਂ ਨੂੰ ਕੋਈ ਸਹਾਰਾ ਮਿਲ ਸਕੇ।
ਹਾਂਜੀ, ਠੀਕ ਹੈ।
ਮੇਰੀ ਇਹੀ ਰਿਕੁਐਸਟ ਹੈ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਆ ਕੇ ਭੋਗ ਦੇ ਉੱਪਰ ਇਸ ਪਰਿਵਾਰ ਦੀ ਬਾਂਹ ਫੜੇ।
ਘਰ ਦੇ ਵਿੱਚ ਵਿਆਹ ਸਮਾਗਮ ਦੇ ਲਈ ਸਾਰੇ ਰਿਸ਼ਤੇਦਾਰ, ਗਵਾਂਢੀ ਅਤੇ ਪਿੰਡ ਵਾਲੇ ਇਕੱਠੇ ਹੋਏ ਸੀ ਅਤੇ ਇਸੇ ਖੁਸ਼ੀ ਨੂੰ ਚਾਰ ਚੰਨ ਲਗਾਉਣ ਦੇ ਲਈ ਬੀਬੀਆਂ ਅਤੇ ਬੰਦਿਆਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਰਿਹਾ ਸੀ। ਹਲਵਾਈ ਦੇ ਨਾਲ ਹੱਥ ਵਟਾਉਂਦੀਆਂ ਬੀਬੀਆਂ ਹੱਸ-ਹੱਸ ਕੇ ਗੱਲਾਂ ਕਰ ਰਹੀਆਂ ਸੀ ਅਤੇ ਕੁੜੀ ਦੇ ਵਿਆਹ ਦੀਆਂ ਸਿਫਤਾਂ ਕਰਦੇ ਉਹ ਨਹੀਂ ਥੱਕਦੇ ਸੀ ਕਿ ਅੱਜ ਕੁੜੀ ਕਿੰਨੀ ਸੋਹਣੀ ਲੱਗ ਰਹੀ ਹੈ। ਇੱਕ ਪਾਸੇ ਤਾਂ ਉਸਨੇ ਅੱਜ ਡੋਲੀ ਦੇ ਵਿੱਚ ਬੈਠ ਕੇ ਤੁਰ ਜਾਣਾ ਸੀ, ਪਰ ਦੂਜੇ ਪਾਸੇ ਇਸੇ ਘਰ ਦੇ ਵਿੱਚ ਵਿਆਹ ਵਾਲੇ ਪ੍ਰੋਗਰਾਮ ਦੇ ਦੌਰਾਨ ਰੋਟੀਆਂ ਪਕਾਉਂਦੀਆਂ ਹੋਈਆਂ ਔਰਤਾਂ ਦੇ ਨਾਲ ਇੱਕ ਭਿਆਨਕ ਹਾਦਸਾ ਹੋਇਆ ਅਤੇ ਇਸੇ ਪਿੰਡ ਦੀਆਂ ਤਿੰਨ ਔਰਤਾਂ ਦੀ ਜਾਨ ਚਲੀ ਗਈ, ਜਿਨ੍ਹਾਂ ਦੇ ਨਾਮ ਮਨਜੀਤ ਕੌਰ, ਰਾਣੀ ਅਤੇ ਗੁਰਦੀਸ਼ ਕੌਰ ਦੱਸਿਆ ਜਾ ਰਿਹਾ ਹੈ। ਮੁਸਤਫਾਬਾਦ ਫਤਿਹਗੜ੍ਹ ਸਾਹਿਬ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਸਮਾਗਮ ਦੇ ਚਲਦਿਆਂ ਸਿਲੰਡਰ ਫਟ ਗਿਆ। ਸਿਲੰਡਰ ਨੂੰ ਰੱਖਦੇ ਚੱਕਦੇ ਹੋਏ ਹੀ ਕਿਸੇ ਤਰ੍ਹਾਂ ਦੇ ਨਾਲ ਉਸ ਦੇ ਵਿੱਚ ਖਿੱਚ ਪੈ ਗਈ ਅਤੇ ਧਮਾਕਾ ਹੋਇਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਕਿੰਜ ਤਿੰਨ ਔਰਤਾਂ ਦੀ ਜਾਨ ਜਾ ਚੁੱਕੀ ਹੈ, ਹੋਰ ਵੀ ਲੋਕ ਕਈ ਜ਼ਖਮੀ ਹੋਏ ਨੇ। ਵਿਆਹ ਸਮਾਗਮ ਦੇ ਰੰਗ ਦੇ ਵਿੱਚ ਭੰਗ ਪੈ ਗਿਆ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ, ਮਾੜੇ ਹਾਲਾਤਾਂ ਦੇ ਵਿੱਚ ਹੀ ਕੁੜੀ ਦੀ ਡੋਲੀ ਨੂੰ ਤੋਰ ਦਿੱਤਾ ਗਿਆ। ਰੋਂਦਾ ਹੋਇਆ ਪਿਓ ਅਤੇ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਗਿਆਰਾਂ ਬੰਦੇ ਆਏ ਅਤੇ ਸਾਡੀ ਧੀ ਨੂੰ ਵਿਆਹ ਕੇ ਲੈ ਗਏ। ਇਸ ਘਰ ਦੇ ਵਿੱਚ ਵਿਆਹ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਸਭ ਕੁਝ ਧਰਿਆ ਧਰਾਇਆ ਰਹਿ ਗਿਆ, ਕੁੜੀ ਦੇ ਸੁਪਨੇ ਅਤੇ ਸੱਧਰਾਂ ਵੀ, ਪਰ ਕਿਸੇ ਤਰ੍ਹਾਂ ਦੇ ਨਾਲ ਮਾਪਿਆਂ ਦੇ ਵੱਲੋਂ ਬਰਾਤੀਆਂ ਦੇ ਨਾਲ ਗੱਲਬਾਤ ਕਰਕੇ ਧੀ ਨੂੰ ਤੋਰ ਦਿੱਤਾ ਗਿਆ, ਡੋਲੀ ਦੇ ਵਿੱਚ ਵਿਦਾ ਕਰ ਦਿੱਤਾ ਗਿਆ, ਪਰ ਪਿੱਛੋਂ ਇਸ ਘਰ ਦੇ ਵਿੱਚ, ਇਸ ਪਿੰਡ ਦੇ ਵਿੱਚ ਸੱਥਰ ਵਿਛ ਗਏ। ਮ੍ਰਿਤਕਾ ਦੀ ਪਛਾਣ ਗੁਰਦੀਸ਼ ਕੌਰ ਸਤਵੰਜਾ ਸਾਲ, ਰਾਜ ਰਾਣੀ ਪਚੱਤਰ ਸਾਲ, ਕੁਲਜੀਤ ਕੌਰ ਤਰਤਾਲੀ ਸਾਲ ਦੇ ਵਜੋਂ ਕੀਤੀ ਗਈ ਹੈ।